ਬਾਈ ਜੀ, ਅੱਜ ਤੁਹਾਨੂੰ ਸੂਰਜ ਦੀ ਰੋਸ਼ਨੀ ਵਾਲੀ ਮੋਟਰ ਦਿਖਾਉਣੇ ਆ ਜੀ, ਉਹਦੇ ਬਾਰੇ ਜਾਣਕਾਰੀ ਦਿੰਦੇ ਆ ਜੀ, ਪਾਣੀ ਪੂਣੀ ਬਾਰੇ, ਤੇ ਬਹੁਤ ਵਧੀਆ ਚੱਲਦੀਆਂ ਮੋਟਰਾਂ, ਉਹਦੇ ਬਾਰੇ ਤੁਹਾਨੂੰ ਦੱਸਦੇ ਆ ਜੀ।
ਆਹ ਦੇਖੋ ਜੀ, ਇਹ 10 ਦੀ ਮੋਟਰ ਆ ਤੇ ਦੇਖੋ ਪਾਣੀ ਵਧੀਆ ਖੁੱਲ੍ਹਾ ਡੁੱਲ੍ਹਾ ਪਾਣੀ ਹੈ ਜੀ ਇਹਦਾ। ਦੇਖੋ। ਸੂਰਜ ਦੀ ਰੋਸ਼ਨੀ ਨਾਲ ਚੱਲਦੀ ਜੀ। ਤਿੰਨ ਸਲੇਟਾਂ ਲੱਗੀਆਂ ਇਹਦੇ ਤੇ। ਤੇ ਆਹ ਦੇਖੋ ਜੀ। ਤਿੰਨ ਪੈਨਲ ਲੱਗੇ ਹੋਏ, ਪੈਨਲ ਇੱਕ ਤੇ ਦੋ, ਆਹ ਤਿੰਨ, ਆਹ ਤਿੰਨ ਪੈਨਲ ਵਾਲੇ ਜੀ। ਦੇਖੋ ਜੀ ਧਿਆਨ ਨਾਲ, ਬਹੁਤ ਵਧੀਆ ਚੱਲਦੀ ਹੈ ਜੀ ਇਹ ਮੋਟਰ। 10 ਦੀ ਮੋਟਰ ਹੈ ਜੀ ਮੇਰੇ ਹਿਸਾਬ ਨਾਲ, ਪਾਣੀ ਦੇ ਹਿਸਾਬ ਨਾਲ। ਹਾਂਜੀ। ਆਹ ਦੇਖੋ ਜੀ ਹੇਠਾਂ ਪੈਨਲ। ਆਹ ਦੇਖੋ ਪੈਨਲ, ਨੇੜਿਓਂ ਦਿਖਾਉਣਾ ਜੀ ਤੁਹਾਨੂੰ। ਬਹੁਤ ਵਧੀਆ ਜੀ ਇਹ, ਵਧੀਆ ਸਿਸਟਮ ਹੈ ਜੀ, ਪਾਣੀ ਬਹੁਤ ਆ ਤੇ ਪੂਰਾ ਘੈਂਟ ਆ ਜੀ ਸਿਸਟਮ ਇਹ। ਤੇ ਸੂਰਜ ਦੀ ਰੋਸ਼ਨੀ ਨਾਲ ਚੱਲਦੀ ਆ, ਬਾਕੀ ਤੁਹਾਨੂੰ ਪਤਾ ਹੀ ਹੈ ਜੀ। ਬਾਕੀ ਤੁਸੀਂ ਵੀਡੀਓ ਪਹਿਲਾਂ ਵੀ ਦੇਖੀ ਹੋਣੀ ਆ। ਮੈਂ ਇਸ ਕਰਕੇ ਬਣਾ ਰਿਹਾ, ਮੈਂ ਪੰਜਾਬੀ 'ਚ ਬਣਾ ਰਿਹਾ ਜੀ ਇਹ ਵੀਡੀਓ। ਹਿੰਦੀ ਤੇ ਇੰਗਲਿਸ਼ ਤਾਂ ਬਹੁਤ ਵੀਡੀਓ ਹੈਗੀਆਂ ਜੀ। ਤੇ ਆਹ ਦੇਖੋ ਜੀ ਗੌਰ ਨਾਲ, ਧਿਆਨ ਨਾਲ, ਤਿੰਨ ਪੈਨਲ ਲੱਗੇ ਹੋਏ ਜੀ ਇਹ। ਤੇ ਬਾਕੀ ਪਾਰਟ 1 ਹੀ ਹੈ ਜੀ, ਗਾਹਾਂ ਨੂੰ ਬਣਾ ਕੇ ਤੁਹਾਨੂੰ ਸਮਾਰਕ ਜਾਣਕਾਰੀ ਦੱਸਾਂਗੇ ਜੀ, ਕਿੰਨਾ ਖਰਚਾ ਆਉਂਦਾ, ਕੀ ਗੱਲਬਾਤ ਆ ਇਹਦੇ ਤੇ। ਇਹ ਤਾਂ ਅਸੀਂ ਜਾ ਰਹੇ ਸੀ, ਅੱਜ ਅਸੀਂ ਕੌਂਕੀ ਜਾ ਰਹੇ ਸੀ, ਤਾਂ ਕਰਕੇ ਨਾ ਮੈਂ ਕਿਹਾ ਚੱਲ ਇਹ ਦੇਖ ਲੈਂਦੇ, ਬਣਾ ਲੈਂਦੇ ਵੀਡੀਓ। ਆਹ ਨਹਿਰ ਦੇ ਕੋਲ ਹੀ ਆ ਪਿੰਡ ਟੱਲੇ ਵਾਲਾ ਟੱਪ ਕੇ, ਟੱਲੇ ਵਾਲਾ ਪਿੰਡ ਟੱਪ ਕੇ ਆਹ ਮੇਨ ਰੋਡ ਆ ਗਿਆ ਜੀ। ਆਹ ਮੇਨ ਰੋਡ ਦੇ ਉੱਪਰ ਹੀ ਆ, ਠੀਕ ਹੈ ਜੀ। ਆਹ ਦੇਖੋ, ਉਹ ਨਹਿਰ ਜਾਂਦੀ ਜੀ ਪਰੇ ਦੀ। ਤੇ ਜਮਾਂ ਜੇ ਕਿਸੇ ਵੀਰ ਨੇ ਦੇਖਣੀ ਆ ਤਾਂ ਇੱਥੇ ਆ ਬੰਦਿਆਂ ਨਾਲ ਜਾਣਕਾਰੀ ਕਰ ਸਕਦੇ ਆ। ਬੰਦੇ ਪਰ ਅੱਜ ਹੈ ਨਹੀਂ ਇੱਥੇ ਕੋਈ, ਇਕੱਲੀ ਮੋਟਰ ਚੱਲੀ ਜਾਂਦੀ ਸੀ। ਤੇ ਧੰਨਵਾਦ ਜੀ। ਬਾਕੀ ਤੁਹਾਨੂੰ ਜਾਣਕਾਰੀ ਚੰਗੀ ਤਰ੍ਹਾਂ ਜਦੋਂ ਜਿਹਨੇ ਮੋਟਰ ਲਵਾਈ ਆ, ਉਹ ਤੋਂ ਜਾਣਕਾਰੀ ਲੈ ਕੇ ਤੁਹਾਨੂੰ ਦੱਸਾਂਗੇ ਜੀ। ਓਕੇ ਜੀ।